ਸਿੱਖ ਕੌਮ ਸਿਰ ਲੱਥਾਂ ਦੀ ਕੌਮ ਹੈ ਏ, ਬੜੀ ਵਾਰ ਹੋਇਆ ਇਮਤਿਹਾਨ ਇਹਦਾ। ਕਈ ਔਖੇ ਤੋਂ ਔਖੇ ਵੀ ਪਏ ਪਰਚੇ, ਤੇ ਕਦੇ ਫੇਲ ਨਾ ਹੋਇਆ ਜਵਾਨ ਇਹਦਾ। ਖੁਰਾ ਖੋਜਾ ਮਟਾਉਣ ਲਈ ਸੋਚਦੇ ਰਹਿ ਕਈ ਮੰਨੂ ਤੇ ਜ਼ਕਰੀਏ ਖਾਨ ਇਹਦਾ। ਮੁੱਕ ਗਏ ਨਿਸ਼ਾਨ ਮਟਾਉਣ ਵਾਲੇ, ਅੱਜ ਵੀ ਝੁੱਲਦਾ ਉੱਚਾ ਨਿਸ਼ਾਨ ਇਹਦਾ, ਅੱਜ ਵੀ ਝੁੱਲਦਾ ਉੱਚਾ ਨਿਸ਼ਾਨ ਇਹਦਾ।
ਉਹਨਾਂ ਲੋਕਾਂ ਦੀ ਮੰਜ਼ਿਲ ਦਾ ਰਾਹ ਸਿੱਧਾ ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਹੈ ਕੌਮ ਪੂੰਜੀਦਾਰ ਜ਼ਿੰਦਗੀ ਦੀ, ਜਿਸ ਦੇ ਕੋਲ ਸਰਮਾਇਆ ਸ਼ਹੀਦੀਆਂ ਦਾ। ਆਓ ਮਿਲਦੇ ਮੌਤ ਨੂੰ ਗਲੀ ਜੋ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਦੇ ਹਾਰ ਵੇਖੀ, ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸ ਕੌਮ ਦੇ ਬਾਗੀਂ ਬਹਾਰ ਵੇਖੀ, ਉਸ ਕੌਮ ਦੇ ਬਾਗੀਂ ਬਹਾਰ ਵੇਖੀ।
ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜ੍ਹੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਹਿਰਦਾ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਓ ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਓ ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਹਿਰਦਾ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਓ ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਜੀਤੋਂ ਮਿਲੀ ਗੁੜਤੀ ਤੱਤੀ ਤਵੀ ਪਾਸੋਂ, ਪਾਣੀ ਉੱਪੜਦਾ ਨਹੀਂ ਡੋਲਾ ਸਕਦਾ। ਦੰਦੇ ਆਰੇ ਦੇ ਚੀਰ ਕੇ ਥੱਕ ਗਏ ਨੇ, ਥੱਕ ਗਏ ਨੇ, ਹਾਂ ਥੱਕ ਗਏ ਨੇ, ਜ਼ੁਲਮੀ ਝੱਖੜ ਨੀ ਇਹਨੂੰ ਹਲਾ ਸਕਦਾ।
ਉਹ ਹੱਕ ਸੱਚ ਇਨਸਾਫ ਲਈ ਧਰਮ ਪੁੱਤਰ ਦੁੱਖ ਝੱਲ ਕੇ ਵੀ ਜੱਸ ਖੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਮਿਸ਼ਨ ਸਿੱਖ ਦਾ ਹੁਕਮ ਗੁਰਦੇਵ ਜੀ ਦਾ, ਭੱਲਾ ਹੁਕਮ ਵਿੱਚੋਂ ਸਿੱਖ ਕੱਟ ਜਾਵੇ। ਕੌਮੀ ਹਿੱਤਾਂ ਖਾਤਰ ਸੂਲੀ ਚੜ੍ਹ ਜਾਵੇ, ਜਾਮ ਮੌਤ ਦੇ ਪੀ ਗਾਟਾ ਕੱਟ ਜਾਵੇ।
ਉਹ ਜਿੱਥੇ ਪਵੇ ਖਤਰਾ ਸਿੱਖ ਪੰਥ ਤਾਈਂ, ਛਾਲ ਮਾਰ ਉੱਥੇ ਪਹੁੰਚ ਝੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਮੂੰਹ ਮੋੜ ਦੇਵੇ ਮਸਤ ਹਾਥੀਆਂ ਦੇ, ਹਾਂ ਹਾਥੀਆਂ ਦੇ, ਹਾਂ ਹਾਥੀਆਂ ਦੇ। ਮੂੰਹ ਮੋੜ ਦੇਵੇ ਮਸਤੇ ਹਾਥੀਆਂ ਦੇ, ਤੇਗਾਂ ਮਾਰਦਾ ਹਾਰਦਾ ਥੱਕਦਾ ਨੀ, ਟੁਕੜੇ ਹੋਣ ਭਾਵੇਂ ਸਾਵੇਂ ਪੁੱਤਰਾਂ ਦੇ, ਰਾਹ ਛੱਡਦਾ ਆਪਣੇ ਹੱਕ ਦਾ ਨਹੀਂ।
ਉਹ ਨੀਹਾਂ ਵਿੱਚ ਖਲੋ ਕੇ ਗੀਤ ਗਾਵੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਧਨੀ ਤੇਗ ਦਾ ਲਾਲ ਦਸ਼ਮੇਸ਼ ਜੀ ਦਾ, ਨਹੀਂ ਇਹ ਹਾਰ ਦਾ ਭੜਕਦਾ ਗੱਜਦਾ ਏ, ਨਹੀਂ ਕੋਈ ਅੱਖ ਨਾਲ ਅੱਖ ਮਿਲਾ ਸਕਦਾ, ਹੈ ਕਿਰਦਾਰ ਉੱਚਾ ਪਿਆਰਾ ਲੱਜਦਾ ਏ।
ਉਹ ਧਰਮ ਰਾਜ ਵੀ ਨਹੀਂ ਹਿਲਾ ਸਕਦਾ, ਜਿੱਥੇ ਹਿੰਮਤ ਕਰਕੇ ਹਿੰਮਤੀ ਡਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਇਹ ਚੜ੍ਹ ਕੇ ਚੜਖੜੀ ਤੇ ਜਿਹੜਾ ਗੀਤ ਗਾਉਂਦਾ, ਇਹ ਚੜੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ।
ਇਹ ਇੱਟਾਂ ਹੱਡੀਆਂ ਮਿੱਝ ਦਾ ਲਾ ਗਾਰਾ, ਇਹ ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ।
ਔ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਆ ਧਰਤੀ ਕੰਬੀ, ਅਸਮਾਨ ਵੀ ਡੋਲ ਗਿਆ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ। ਚੜ੍ਹ ਕੇ ਚਰਖੜੀ ਤੇ ਜਿਹੜਾ ਗੀਤ ਗਾਉਂਦਾ, ਦੰਦ ਕੱਟੀ ਦੇ ਤੋਂ ਜਿਹੜਾ ਹੱਸਦਾ ਏ, ਲੱਥੀ ਖੋਪਰੀ ਤੋਂ ਬਾਣੀ ਗਾਈ ਜਾਂਦਾ, ਗਾਈ ਜਾਂਦਾ ਸਿੰਘੋ ਗਾਈ ਜਾਂਦਾ, ਸਦਾ ਮੌਤ ਦੀਆਂ ਤਲੀਆਂ ਝੱਸਦਾ ਏ।
ਪਾਣੀ ਭਰੀ ਜਾਂਦਾ, ਜੰਗਾਂ ਲੜੀ ਜਾਂਦਾ, ਜੰਗਾਂ ਲੜੀ ਜਾਂਦਾ, ਜੰਗਾਂ ਲੜੀ ਜਾਂਦਾ, ਪਾਣੀ ਭਰੀ ਜਾਂਦਾ, ਜੰਗਾਂ ਲੜੀ ਜਾਂਦਾ, ਪਾਣੀ ਪਿਆਸਿਆਂ ਦੇ ਸਿਉਂਦਾ ਫਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਕੁੱਤੇ ਮੁੰਗਲੀਆਂ ਨਾ ਦਿੱਤੇ ਕਾਠ ਅੰਦਰ, ਕੋਹਲੂ ਪੀੜੀ ਦਾ ਵੀ ਈਨ ਮੰਨਦਾ ਨੀ। ਟੁਕੜੇ ਹੋਣ ਭਾਵੇਂ ਸਾਵੇਂ ਅੱਖੀਆਂ ਦੇ, ਰੂਪ ਬਦਲੀ ਆ 14 ਦੇ ਚੰਨ ਦਾ ਨੀ।
ਉਹ ਖਿੜਕਾ ਵੇਖ ਕੇ ਜੋ ਖਿੜ ਖਿੜ ਹੱਸਦਾ ਏ, ਕਾਲ ਹਾਰ ਮੰਨੇ ਤਲੀਆਂ ਚੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼।
ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਟੈਂਕ ਤੋੜ ਦਿੰਦਾ, ਟੈਂਕ ਤੋੜ ਦਿੰਦਾ। ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਮੂੰਹ ਮੋੜ ਦਿੰਦਾ ਤੋਪਾਂ ਵੱਡੀਆਂ ਦੇ। ਕੌਮੀ ਮਹਿਲ ਉਸਾਰ ਤੇ ਧਰਮ ਪੁੱਤਰਾਂ ਮਰਬੇ ਪਾ ਕੇ ਖੂਨ ਤੇ ਹੱਡੀਆਂ ਦੇ।
ਉਹ ਜੰਗ ਲੜਦਿਆਂ ਜੇ ਅਸਲਾ ਮੁੱਕ ਜਾਵੇ, ਮੂੰਹ ਭੰਨ ਦਿੰਦਾ ਮਾਰੀ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਕੰਨ ਪਾੜ ਦਿੱਤੇ, ਅੱਗ ਸਾੜ ਦਿੱਤੇ, ਭਾਵੇਂ ਵੇਲ ਦਿੱਤੇ ਤਾਂ ਵੀ ਡੋਲਿਆ ਨੀ। ਜਿਸਮ ਖੋਹ ਦਿੱਤੇ, ਖੂਨ ਚੋ ਦਿੱਤੇ, ਹਾਰ ਮੰਨਦਾ ਨਹੀਂ, ਹਾਏ ਬੋਲਿਆ ਨਹੀਂ।
ਰਾਜ ਖਾਲਸਾ ਕਰੂ ਜੋ ਹੋਣ ਉੱਤੇ, ਮਸਤਾ ਮਰਦਿਆਂ ਵੀ ਲਾਈ ਰੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਬਹੁਤ ਹੀ ਸਤਿਕਾਰਯੋਗ ਹਸਤੀ ਸੰਤ ਔਰ ਸਿਪਾਹੀ ਬਾਬਾ ਚਰਨ ਸਿੰਘ ਸਾਹਿਬ ਜੀ ਬੀੜ ਸਾਹਿਬ ਵਾਲੇ, ਉਹਨਾਂ ਦੀ ਤੁਸੀਂ ਸਾਲਾਨਾ ਯਾਦ ਮਨਾ ਰਹੇ ਹੋ, ਉਹਨਾਂ ਦੀ ਬਰਸੀ ਮਨਾ ਰਹੇ ਹੋ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕੀਤਾ ਜਾ ਰਿਹਾ। ਸਿੱਖ ਧਰਮ ਦੇ ਤਿੰਨ ਪਹਿਲੂ ਨੇ, ਇੱਕ ਹੈ ਸੇਵਾ, ਦੂਸਰਾ ਹੈ ਸਿਮਰਨ ਤੇ ਤੀਸਰਾ ਹੈ ਕੁਰਬਾਨੀ। ਸੇਵਾ ਬਹੁਤ ਵੱਡੀ ਹੈ ਸਿੱਖੀ ਦੀ ਕਰਨੀ ਹੋਵੇ ਤੇ, ਔਰ ਸਿਮਰਨ ਦੇ ਨਾਲ ਦੁਨੀਆ ਤੇ ਵੱਡਾ ਮਾਣ ਪ੍ਰਾਪਤ ਕੀਤਾ ਜਾ ਸਕਦਾ ਹੈ, ਤੇ ਕੁਰਬਾਨੀ ਦੇ ਕੇ, ਸ਼ਹੀਦੀ ਦੇ ਕੇ ਇਸ ਜਗਤ ਵਿੱਚ ਉੱਚਾ ਅਹੁਦਾ ਪ੍ਰਾਪਤ ਕੀਤਾ ਜਾ ਸਕਦਾ ਹੈ। ਸੋ ਮਹਾਨ ਮਹਾਂਪੁਰਖ ਬਾਬਾ ਚਰਨ ਸਿੰਘ ਸਾਹਿਬ ਉਹਨਾਂ ਨੇ ਜਿੱਥੇ ਮਹਾਨ ਸੇਵਾਵਾਂ ਕੀਤੀਆਂ, ਇਕੱਲੇ ਪੰਜਾਬ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਯੂਪੀ, ਬਿਹਾਰ, ਬੰਗਾਲ ਵਿੱਚ ਜਾ ਕੇ ਵੀ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ, ਉੱਥੇ ਲੰਗਰ ਹਾਲ, ਦੀਵਾਨ ਹਾਲ ਬਣਾਏ। ਜਿੱਥੇ ਉਹਨਾਂ ਨੇ ਵੱਡੀ ਸੇਵਾ ਕੀਤੀ, ਉੱਥੇ ਉਹਨਾਂ ਨੇ ਬਾਣੀ ਦਾ ਸਿਮਰਨ ਕੀਤਾ।
ਬਾਣੀ ਪੜ੍ਹੀ ਤੇ ਅਖੀਰ ਤੇ ਆਣ ਕੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੋ ਤਿੰਨਾਂ ਗੁਣਾਂ ਵਿੱਚ ਭਰਪੂਰ ਸਨ ਬਾਬਾ ਚਰਨ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਤੁਸੀਂ ਯਾਦ ਕਰਦੇ ਹੋ। ਇੱਕ ਕਵੀ ਲਿਖਦਾ, ਉਹ ਕਹਿੰਦਾ, ਬਿਰਥਾ ਨਹੀਂ ਸ਼ਹੀਦਾਂ ਦਾ ਖੂਨ ਜਾਂਦਾ, ਜਿੱਥੇ ਡੁੱਲਦਾ ਜੁੱਗ ਪਲਟਾ ਦਿੰਦਾ। ਇਹ ਖੂਨ ਬਾਰੂਦ ਦੀ ਚਿਣਗ ਬਣ ਕੇ ਭਾਂਬੜ ਜਬਰ ਦੇ ਸੀਨੇ ਵਿੱਚ ਲਾ ਦਿੰਦਾ। ਕਿਧਰੇ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ, ਕਿਧਰੇ ਦਿਲੀਂ ਭੁਚਾਲ ਲਿਆ ਦਿੰਦਾ। ਇਹ ਖੂਨ ਮਨੁੱਖਤਾ ਲਈ ਇੱਕ ਟੀਕਾ, ਕੌਮਾਂ ਮੁਰਦਿਆਂ ਵਿੱਚ ਜਾਨ ਪਾ ਦਿੰਦਾ। ਜਦੋਂ ਸ਼ਹੀਦਾਂ ਦਾ ਖੂਨ ਡੁੱਲ੍ਹ ਜਾਂਦਾ ਹੈ ਨਾ, ਫਿਰ ਮੁਰਦਾ ਹੋਈਆਂ ਕੌਮਾਂ ਵਿੱਚ ਇੱਕ ਵਾਰੀ ਜਾਨ ਪੈ ਜਾਂਦੀ ਹੈ। ਜਿਸ ਵੇਲੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਛੋਟੇ ਸੁਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ, ਹਰ ਮਾਈ ਭਾਈ ਦੇ ਅੰਦਰ ਇੱਕ ਜਜ਼ਬਾ ਪੈਦਾ ਹੋਇਆ। ਉਹਨਾਂ ਆਖਿਆ, ਸਾਨੂੰ ਕੋਈ ਕੌਮ ਦਾ ਆਗੂ ਮਿਲੇ ਜਿਹੜਾ ਸਾਨੂੰ ਸਰਹੰਦ ਦੀਆਂ ਕੰਧਾਂ ਨਾਲ ਟਕਰਾ ਦੇਵੇ। ਫਿਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਣਾ ਕੇ ਬਹਾਦਰੀ ਦਾ ਖਿਤਾਬ ਦੇ ਕੇ, ਆਪਣੇ ਭੱਥੇ ਤੋਂ 5 ਤੀਰ ਦੇ ਕੇ, 20 ਸਿੰਘ ਦੇ ਕੇ, 5 ਪਿਆਰੇ ਦੇ ਕੇ ਪੰਜਾਬ ਦੀ ਧਰਤੀ ਨੂੰ ਭੇਜਿਆ। ਔਰ ਪੰਜਾਬ ਦੇ ਸੂਰਬੀਰ ਬਹਾਦਰ ਮਾਝੇ ਮਾਲਵੇ ਦੁਆਬੇ ਦੇ ਸੂਰਮੇ ਨਾਲ ਰਲੇ, ਉਹਨਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ। ਉਹਦਾ ਕਾਰਨ ਇਹ ਸੀ ਕਿ ਜਿੰਨੀ ਛੋਟੀ ਸ਼ਹਾਦਤ ਹੋਈ ਸੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ, ਉਹਨੇ ਕੌਮ ਦੇ ਅੰਦਰ ਇੱਕ ਵਾਰੀ ਅੱਗ ਬਾਲ ਦਿੱਤੀ। ਸੋ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਈਏ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਹੁਕਮ ਮੰਨੀਏ। 6 ਅਕਤੂਬਰ 1708 ਨੂੰ ਦੱਖਣ ਨਾਂਦੇੜ ਹਜੂਰ ਸਾਹਿਬ ਦੀ ਧਰਤੀ ਤੇ ਜਿਹੜਾ ਸਿੱਖ ਪੰਥ ਦਾ ਸਤਿਕਾਰਿਆ ਹੋਇਆ ਪੰਜਵਾਂ ਤਖਤ ਹੈ, ਉਸ ਤਖਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੁਹਾਨੂੰ ਇੱਕ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਵ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪਰਿਵਾਰ ਦੇ 27 ਜੀ ਸ਼ਹੀਦ ਕਰਾ ਕੇ ਤੁਹਾਨੂੰ ਇੱਕੋ ਹੀ ਗੱਲ ਕਹੀ ਸੀ, ਸਿੱਖਾ ਅੱਜ ਤੋਂ ਅੱਗੇ ਤੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੋਏਗਾ, ਸ਼ਬਦ ਗੁਰੂ ਹੋਏਗਾ, ਹੋਰ ਤੇਰਾ ਕੋਈ ਗੁਰੂ ਨਹੀਂ ਹੋਏਗਾ। ਮੇਰੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਵੀ ਸ਼ਬਦ ਦਰਜ ਕੀਤਾ ਹੈ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿਹੜਾ ਸੱਚੇ ਪਰਮਾਤਮਾ ਨੂੰ, ਵਾਹਿਗੁਰੂ ਨੂੰ ਛੱਡ ਕੇ ਕਿਸੇ ਬੰਦੇ ਨੂੰ ਗੁਰੂ ਮੰਨੀ ਬੈਠਾ ਏ, ਉਹ ਸਿੱਖ ਨਹੀਂ ਹੋ ਸਕਦਾ, ਉਹ ਗੁਰਮੁਖ ਨਹੀਂ ਹੋ ਸਕਦਾ, ਉਹ ਮਨਮੁਖ ਜ਼ਰੂਰ ਹੋ ਸਕਦਾ ਹੈ। ਬਹੁਤ ਸਾਰੇ ਸਾਡੇ ਲੋਕ ਉਹਨਾਂ ਡੇਰਿਆਂ ਤੇ ਜਾਂਦੇ ਨੇ ਜਿੱਥੇ ਨਾ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਨਾ ਹੀ ਤੁਹਾਡੀ ਕੌਮ ਦਾ ਨਿਸ਼ਾਨ ਸਾਹਿਬ ਝੂਲਦਾ ਹੁੰਦਾ।
ਮੈਂ ਕਿਸੇ ਦਾ ਮੁਲਾਜ਼ਮ ਨਹੀਂ, ਕਿਸੇ ਦੀ ਨੌਕਰੀ ਨਹੀਂ ਕਰਦਾ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਨੌਕਰ ਜ਼ਰੂਰ ਹਾਂ, ਲੇਕਿਨ ਸੱਚੀ ਗੱਲ ਤੁਹਾਡੇ ਨਾਲ ਜ਼ਰੂਰ ਕਰਦਾ ਜਾਵਾਂਗਾ। ਮੈਂ ਆਪਣੇ ਉਸਤਾਦ ਪਿਤਾ ਜੋਗੀ ਸਾਹਿਬ ਦੇ ਨਾਲ ਇੱਥੇ ਆਇਆ ਸੀ ਦਰਸ਼ਨ ਦੀਦਾਰ ਕਰਨ ਸੰਗਤਾਂ ਦੇ। ਉਸ ਤੋਂ ਬਾਅਦ ਅੱਜ ਕਾਫੀ ਲੰਬੇ ਸਮੇਂ ਬਾਅਦ ਬਾਬਾ ਜੀ ਹੋਣਾਂ ਨੇ ਹੁਕਮ ਲਾ ਕੇ ਸਾਡੇ ਜਥੇ ਨੂੰ ਬੁਲਾਇਆ ਹੈ। ਇਸ ਕਰਕੇ ਮੈਂ ਸੋਚਦਾ ਕਿ ਜਿਹੜੀ ਸੱਚੀ ਗੱਲ ਹੈ ਉਹ ਤੁਹਾਡੇ ਨਾਲ ਜ਼ਰੂਰ ਕਰਦਾ ਜਾਵਾਂ। ਬਹੁਤ ਸਾਰੇ ਪੰਜਾਬ ਵਿੱਚ ਡੇਰੇ ਨੇ, ਮੈਂ ਕੁਝ ਪ੍ਰਮੁੱਖ ਡੇਰਿਆਂ ਦੇ ਨਾਂ ਲੈਣ ਤੋਂ ਨਹੀਂ ਝੱਕਾਂਗਾ। ਉਹ ਹੈ ਸਰਸੇ ਵਾਲੇ ਦਾ ਡੇਰਾ, ਪਨਿਹਾਰੇ ਵਾਲੇ ਦਾ ਡੇਰਾ, ਨੂਰ ਮਹਿਲੀਏ ਦਾ ਡੇਰਾ, ਤੇ ਜਿਹਨੇ ਸਭ ਤੋਂ ਵੱਡੀ ਸਿੱਖੀ ਨੂੰ ਢਾਹ ਲਾਈ ਹੈ ਉਹ ਹੈ ਮਾਝੇ ਦੀ ਧਰਤੀ ਤੇ ਬਿਆਸ ਦਰਿਆ ਦੇ ਕੰਢੇ ਰਾਧਾ ਸੁਆਮੀਆਂ ਦਾ ਡੇਰਾ। ਉਹ ਭਰਾਵੋ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਨਹੀਂ, ਜਿੱਥੇ ਤੁਹਾਡੀ ਕੌਮ ਦਾ ਨਿਸ਼ਾਨ ਸਾਹਿਬ ਨਹੀਂ ਝੂਲਦਾ, ਉੱਥੇ ਮੱਥਾ ਕਿਹਨੂੰ ਟੇਕਣ ਜਾਂਦੇ? ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਨੂੰ ਹੁਕਮ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਗੁਰੂ ਨਹੀਂ ਮੰਨਣਾ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਹੁਕਮ ਮੰਨੀਏ। ਦੋਨੋਂ ਹੱਥ ਜੋੜ ਕੇ ਸੀਸ ਨਿਵਾਈਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਤੀ ਧੰਨਵਾਦੀ ਹਾਂ ਡਾਕਟਰ ਬਾਬਾ ਗੁਰਨਾਮ ਸਿੰਘ ਸਾਹਿਬ ਹੋਣਾਂ ਦਾ, ਜਿਹੜੇ ਸਾਡੇ ਜਥੇ ਤੇ ਮਿਹਰਬਾਨ ਹੋਏ ਤੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਾਏ। ਮੈਂ ਲਗਭਗ 15 ਕੁ ਦੇਸ਼ ਵੇਖ ਕੇ ਆਇਆ ਦੁਨੀਆ ਦੇ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਸਣੇ, ਲੇਕਿਨ ਜਿੰਨਾ ਆਨੰਦ ਐਡੀ ਵੱਡੀ ਗਿਣਤੀ ਵਿੱਚ ਬੋਲਣ ਦਾ ਆਉਂਦਾ, ਓਨਾ ਬਾਹਰਲੇ ਦੇਸ਼ਾਂ ਵਿੱਚ ਨਹੀਂ ਆਉਂਦਾ। ਸੋ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ ਕਿ ਉਸ ਮਹਾਨ ਮਹਾਂਪੁਰਖ ਬਾਬਾ ਚਰਨ ਸਿੰਘ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਤੁਹਾਡੇ ਦਰਸ਼ਨ ਦੀਦਾਰ ਕਰਨ ਵਾਸਤੇ ਆਏ। ਬਾਬਾ ਚਰਨ ਸਿੰਘ ਸਾਹਿਬ ਜੀ ਉਹ ਮਹਾਨ ਹਸਤੀ ਸਨ। 29 ਸਤੰਬਰ 1944 ਨੂੰ ਉਹਨਾਂ ਦਾ ਜਨਮ ਹੋਇਆ ਸਰਦਾਰ ਬੰਤਾ ਸਿੰਘ ਦੇ ਘਰ, ਮਾਤਾ ਗੁਰਨਾਮ ਕੌਰ ਦੀ ਕੁੱਖ ਤੋਂ, ਫਿਰੋਜ਼ਪੁਰ ਜ਼ਿਲ੍ਹੇ ਦੇ ਫਿਰੋਜ਼ ਸ਼ਾਹ ਪਿੰਡ ਵਿੱਚ। ਫਿਰ ਇੱਥੋਂ ਜ਼ਮੀਨ ਦੀ ਵੰਡ ਹੋਈ, ਉਹ ਤਰਨ ਤਾਰਨ ਸਾਹਿਬ ਦੇ ਲਾਗੇ ਪੰਡੋਰੀ ਰੋਮਾਣਾ ਵਿੱਚ ਰਹਿਣ ਲੱਗ ਪਏ। ਉਹਨਾਂ ਨੇ ਵੱਡੀ ਸੇਵਾਵਾਂ ਕੀਤੀਆਂ ਨੇ ਜ਼ਿੰਦਗੀ ਦੇ ਵਿੱਚ, ਬੜੀ ਸੇਵਾ ਕੀਤੀ। ਕਾਰ ਸੇਵਾ ਦੇ ਪੁੰਜ ਮਹਾਨ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਤੋਂ ਕਾਰ ਸੇਵਾ ਸ਼ੁਰੂ ਹੋਈ ਹੈ। ਬਾਬਾ ਗੁਰਮੁਖ ਸਿੰਘ ਜੀ ਇੱਕ ਵਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਸਨ ਦਰਸ਼ਨ ਦੀਦਾਰ ਕਰਨ ਵਾਸਤੇ। ਉਹਨਾਂ ਨੇ ਵੇਖਿਆ ਕਿ ਕਬੂਤਰਾਂ ਦੀਆਂ ਵਿੱਠਾਂ ਪਈਆਂ ਹੋਈਆਂ ਪਰਕਰਮਾ ਵਿੱਚ। ਉਹਨਾਂ ਨੇ ਇੱਕ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੂੰ ਆਖਿਆ ਕਿ ਸੇਵਾ ਕਰਨ ਵਾਲੀ ਹੈ, ਪਰਕਰਮਾ ਦੇ ਵਿੱਚ ਕਬੂਤਰਾਂ ਦੀਆਂ ਵਿੱਠਾਂ ਪਈਆਂ ਹੋਈਆਂ। ਉਹਨੇ ਆਖਿਆ, ਜੇ ਇੰਨਾ ਹੀ ਸੇਵਾ ਦਾ ਚਾਅ ਫਿਰ ਹੱਥੀਂ ਕਰ ਲੈ। ਫਿਰ ਬਾਬਾ ਗੁਰਮੁਖ ਸਿੰਘ ਨੇ ਇੱਕ ਰੰਬਾ ਲੈ ਕੇ, ਇੱਕ ਬਾਲਟਾ ਲੈ ਕੇ, ਰੰਬੇ ਨਾਲ ਖਰੋਚ ਖਰੋਚ ਕੇ ਵਿੱਠਾਂ ਉਸ ਪਰਕਰਮਾ ਦੇ ਵਿੱਚ ਸੇਵਾ ਸ਼ੁਰੂ ਕਰ ਦਿੱਤੀ। ਉਸ ਰੰਬੇ ਤੇ ਬਾਲਟੇ ਦੀ ਸੇਵਾ ਨੇ ਅੱਜ ਇੱਕ ਨਹੀਂ, 100 ਨਹੀਂ, ਸੈਂਕੜੇ ਹਜ਼ਾਰਾਂ ਨਹੀਂ, ਲੱਖਾਂ ਦੀ ਤਾਦਾਦ ਵਿੱਚ ਗੁਰਦੁਆਰਾ ਸਾਹਿਬ ਬਣਾ ਦਿੱਤੇ ਉਸ ਬਾਲਟੇ ਦੀ ਮਦਦ ਨਾਲ। ਜਿੱਥੇ ਗੁਰਦੁਆਰਾ ਸਾਹਿਬ ਬਣਾਏ, ਉੱਥੇ ਦੀਵਾਨ ਹਾਲ ਬਣਾਏ, ਲੰਗਰ ਹਾਲ ਬਣਾਏ, ਸਕੂਲ ਵੀ ਬਣਾ ਕੇ ਦਿੱਤੇ ਕਈਆਂ ਸੰਸਥਾਵਾਂ ਨੂੰ। ਇੱਥੋਂ ਤੱਕ ਕਿ ਜਿਹੜੀਆਂ ਸਰਕਾਰਾਂ ਨਹੀਂ ਕੰਮ ਕਰ ਸਕੀਆਂ, ਮਹਾਂਪੁਰਖਾਂ ਕਾਰ ਸੇਵਾ ਵਾਲਿਆਂ ਨੇ ਨਹਿਰਾਂ ਤੇ ਦਰਿਆਵਾਂ ਤੇ ਪੁਲ ਉਸਾਰ ਦਿੱਤੇ।
ਉਸ ਮਹਾਨ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਸਾਹਿਬ ਹੋਣਾਂ ਨੇ ਇੱਕ ਕਾਰ ਸੇਵਾ ਸ਼ੁਰੂ ਕੀਤੀ। ਉਹਨਾਂ ਤੋਂ ਬਾਅਦ ਬਾਬਾ ਸਾਧੂ ਸਿੰਘ ਜੀ, ਬਾਬਾ ਝੰਡਾ ਸਿੰਘ ਜੀ, ਬਾਬਾ ਖੜਕ ਸਿੰਘ ਜੀ ਕਾਰ ਸੇਵਾ ਕਰਾਉਂਦੇ ਰਹੇ ਤੇ ਬਾਬਾ ਖੜਕ ਸਿੰਘ ਹੋਣਾਂ ਤੋਂ ਵਰਸਾਏ ਹੋਏ ਬਾਬਾ ਚਰਨ ਸਿੰਘ ਸਾਹਿਬ ਜੀ, ਉਹਨਾਂ ਨੇ ਕਾਰ ਸੇਵਾ ਕਰਕੇ ਆਪਣਾ ਨਾਮ ਉੱਚਾ ਕੀਤਾ। ਨਾਮ ਬਹੁਤ ਬੰਦੇ ਉੱਚਾ ਕਰਕੇ ਗਏ ਹੋਣਗੇ, ਕਿਸੇ ਦਾ ਬਦੀਆਂ ਵਿੱਚ ਨਾਂ ਉੱਚਾ ਹੋਏਗਾ, ਕਿਸੇ ਦਾ ਚੋਰੀਆਂ ਵਿੱਚ ਨਾਂ ਉੱਚਾ ਹੋਏਗਾ, ਕਿਸੇ ਦਾ ਕਾਤਲਾਂ ਵਿੱਚ ਹੋਏਗਾ, ਪਰ ਬਾਬਾ ਚਰਨ ਸਿੰਘ ਸਾਹਿਬ ਨੇ ਬਾਣੀ ਪੜ੍ਹ ਕੇ ਤੇ ਸੇਵਾ ਕਰਕੇ, ਸਿਮਰਨ ਕਰਕੇ ਆਪਣਾ ਨਾਮ ਇਸ ਦੁਨੀਆ ਤੇ ਕਿਵੇਂ ਛੱਡ ਕੇ ਗਏ, ਇੱਥੋਂ ਪ੍ਰਸੰਗ ਦੀ ਲੜੀ ਸ਼ੁਰੂ ਹੁੰਦੀ ਹੈ। ਬਾਬਾ ਜੀ ਹੋਣਾਂ ਨੇ ਹੁਕਮ ਲਾਇਆ ਸੀ ਔਰ ਤੁਹਾਡੀ ਮਿਹਰ ਦਾ ਸਦਕਾ ਇਸ ਪ੍ਰਸੰਗ ਨੂੰ ਅਸੀਂ ਨਵਾਂ ਲਿਖਿਆ ਏ। ਆਪਣੀ ਕਲਮ ਨਾਲ ਲਿਖੀਆਂ ਹੋਈਆਂ ਕਵਿਤਾਵਾਂ ਤੁਹਾਡੇ ਸਾਹਮਣੇ ਪੇਸ਼। ਮੇਰੇ ਬਹੁਤ ਹੀ ਚੰਗੇ ਸਾਥੀ ਗੁਰਮੇਲ ਸਿੰਘ ਮਰਹਾਣੇ ਵਾਲਾ, ਸਗੇ ਭਰਾ ਭੁਪਿੰਦਰ ਸਿੰਘ ਤੇ ਜੋਗਿੰਦਰ ਸਿੰਘ ਦਦੇਹਰ ਸਾਹਿਬ ਵਾਲੇ, ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀ ਦਾ ਜਥਾ ਤੁਹਾਡੇ ਸਾਹਮਣੇ ਮਹਾਂਪੁਰਖਾਂ ਦੀ ਸਿਫਤ ਵਿੱਚ ਕਵਿਤਾ ਕਹਿਣ ਲੱਗਾ ਏ ਕਿ ਬਾਬਾ ਚਰਨ ਸਿੰਘ ਸਾਹਿਬ ਨੇ ਸੇਵਾ ਕਰਕੇ ਦੁਨੀਆ ਤੇ ਨਾਉ ਇਸ ਤਰ੍ਹਾਂ ਚਮਕਾਇਆ।
ਸ਼ਰਮ ਤੋਂ ਲੈ ਕੇ ਬਾਬਾ ਜੀ ਨੇ ਮਨ ਸੇਵਾ ਵਿੱਚ ਲਾਇਆ, ਬਾਬੇ ਗੁਰਮੁਖ ਸਿੰਘ ਤੇ ਸਾਧੂ ਸਿੰਘ ਤੋਂ ਮਾਣ ਹੈ ਪਾਇਆ।
ਓ ਝੰਡਾ ਸਿੰਘ ਬਾਬਾ ਤੇ ਬਾਬੇ ਖੜਕ ਸਿੰਘ ਸਮਝਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਜਨਮ ਤੋਂ ਲੈ ਕੇ ਬਾਬਾ ਜੀ ਨੇ ਮਨ ਸੇਵਾ ਵਿੱਚ ਲਾਇਆ, ਬਾਬੇ ਗੁਰਮੁਖ ਸਿੰਘ ਤੇ ਸਾਧੂ ਸਿੰਘ ਤੋਂ ਮਾਣ ਹੈ ਪਾਇਆ।
ਓ ਝੰਡਾ ਸਿੰਘ ਬਾਬਾ ਤੇ ਬਾਬੇ ਖੜਕ ਸਿੰਘ ਸਮਝਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਸੇਵਾ ਸਿਮਰਨ ਨਾਮ ਬਾਣੀ ਵਿੱਚ ਹਰਦਮ ਰੁੱਝੇ ਰਹਿੰਦੇ, ਹੱਥਾਂ ਦੇ ਨਾਲ ਸੇਵਾ ਕਰਦੇ ਵਾਹਿਗੁਰੂ ਮੁਖੋਂ ਕਹਿੰਦੇ।
ਓ ਸੰਗਤਾਂ ਕੋਲੋਂ ਹਰਦਮ ਬਾਬੇ ਵਾਹਿਗੁਰੂ ਨਾਮ ਜਪਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਸੇਵਾ ਸਿਮਰਨ ਮੁਖ ਨੇ ਦੋਵੇਂ, ਸੇਵਾ ਸਿਮਰਨ ਮੁਖ ਨੇ ਦੋਵੇਂ, ਘਰ ਦਾ ਮੋਹ ਹੈ ਤਜਿਆ, ਨਾਮ ਦੇ ਬੇੜੇ ਪਾਰ ਹੈ ਕਰਨਾ, ਵਾਹਿਗੁਰੂ ਵਾਜਾ ਵਜਿਆ।
ਓ ਤੂੰ ਹੀ ਤੂੰ ਹੀ ਨਾਮ ਵਾਹਿਗੁਰੂ, ਤੂੰ ਹੀ ਤੂੰ ਹੀ ਨਾਮ ਵਾਹਿਗੁਰੂ, ਮੁਖ ਚੋਂ ਜਾਏ ਧਿਆਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਬਾਬੇ ਖੜਕ ਸਿੰਘ ਦੇ ਹੁੰਦਿਆਂ ਜ਼ਿੰਮੇਵਾਰੀਆਂ ਮਿਲੀਆਂ, ਬਾਬੇ ਖੜਕ ਸਿੰਘ ਨੇ ਤੱਕਿਆ ਖੁਸ਼ੀ ਚ ਕਿੜੀਆਂ ਖਿਲੀਆਂ।
ਮਾੜੀ ਕੰਬੋ ਕੇ ਸੁੱਖਾ ਸਿੰਘ ਦਾ ਗੁਰਦੁਆਰਾ ਬਣਵਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ 13 ਸਿੰਘ ਸ਼ਹੀਦ ਸੀ ਕੀਤੇ, 13 ਸਿੰਘ ਸ਼ਹੀਦ ਸੀ ਜਿਹੜੇ ਨਰਕ ਧਾਰੀਏ ਕੀਤੇ, ਯੋਧਿਆਂ ਦੀ ਹੈ ਯਾਦ ਬਣਾਉਣੀ ਫੱਟ ਜਬਰ ਦੇ ਸੀਤੇ।
ਆ ਪੀਰ ਸਾਹਿਬ ਵਿਦਿਆ ਦਾ ਕਾਲਜ ਜਲਦੀ ਜਾ ਬਣਵਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਗੁਰਦੁਆਰੇ ਦੀਵਾਨ ਹਾਲ ਤੇ ਲੰਗਰ ਹਾਲ ਸਾਰੇ, ਲੋੜਵੰਦ ਸਿੱਖਾਂ ਦੇ ਘਰ ਤੇ ਪਾ ਦੇ ਕਈ ਚੁਬਾਰੇ।
ਉਹ ਠੱਠੀ ਖਾਰੇ ਪੰਜਵੇਂ ਗੁਰ ਦੀ ਯਾਦ ਚ ਲੰਗਰ ਲਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ ਬਾਹਰ ਪੰਜਾਬੋਂ ਗੁਰਧਾਮਾਂ ਦੀ ਸੇਵਾ ਜਾ ਕੇ ਕੀਤੀ, ਗੁਰੂ ਸਾਹਿਬਾਂ ਦੇ ਰਾਹ ਤੇ ਚੱਲ ਕੇ ਰਹੇ ਨਿਭਾਉਂਦੇ ਪ੍ਰੀਤੀ।
ਸੇਵਕ ਕੋ ਸੇਵਾ ਬਣ ਆਈ, ਸੇਵਕ ਕੋ ਸੇਵਾ ਬਣ ਆਈ, ਇਹੋ ਬਚਨ ਕਮਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਉਹ 40 ਤੋਂ ਵੱਧ ਅਸਥਾਨਾਂ ਦੀ 40 ਤੋਂ ਵੱਧ ਅਸਥਾਨਾਂ ਦੀ ਸੇਵਾ ਰਹੇ ਨੇ ਕਰਦੇ, ਕੌੜਾ ਫਿੱਕਾ ਬੋਝ ਬੋਲੇ ਉਹ ਵੀ ਰਹੇ ਨੇ ਜਰਦੇ।
ਆ ਮੱਖਣ ਸਿੰਘ ਨਾਲ ਸੰਧੂਆਂ ਰਲ ਕੇ ਛੰਦ ਦਵਈਆ ਗਾਇਆ, ਬਾਬੇ ਚਰਨ ਸਿੰਘ ਨੇ ਸੇਵਾ ਕਰਕੇ ਨਾਂ ਚਮਕਾਇਆ।
ਬਹੁਤ ਥੋੜੀ ਉਮਰ ਵਿੱਚ ਬਾਬਾ ਜੀ ਨੇ ਵੱਡੀਆਂ ਸੇਵਾਵਾਂ ਕੀਤੀਆਂ। ਉਮਰ ਕਰਕੇ ਲਗਭਗ 50 ਸਾਲ ਬਾਬਾ ਜੀ ਨੇ ਇਸ ਦੁਨੀਆ ਤੇ ਬਿਤਾਏ, ਲੇਕਿਨ 50 ਸਾਲਾਂ ਵਿੱਚ ਜੋ ਕੁਝ ਕਰਕੇ ਗਏ। ਆਮ ਇਨਸਾਨ 100-100 ਸਾਲ ਜੀ ਕੇ ਵੀ ਉਹ ਕਾਰਜ ਨਹੀਂ ਕਰ ਸਕਦਾ। ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, 40 ਤੋਂ ਵੱਧ ਅਸਥਾਨ ਬਾਬਾ ਜੀ ਹੁਣਾਂ ਨੇ ਬਣਾਏ, ਜਿੰਨਾ ਕੁ ਮੈਂ ਪੜ੍ਹ ਸਕਿਆ ਇੰਨੇ ਕੁ ਦਿਨਾਂ ਵਿੱਚ। ਔਰ ਬਾਬਾ ਜੀ ਨੇ ਬਹੁਤ ਸਾਰੇ ਉਹ ਗੁਰਸਿੱਖ, ਮੈਂ ਕਿਸੇ ਨੂੰ ਗਰੀਬ ਨਹੀਂ ਕਹਿੰਦਾ ਕਿਉਂਕਿ ਗੁਰੂ ਨਾਨਕ ਦਾ ਸਿੱਖ ਗਰੀਬ ਹੁੰਦਾ ਹੀ ਨਹੀਂ। ਲੋੜਵੰਦ ਜਿਹੜੇ ਸਿੱਖ ਸਨ ਨਾ, ਜਿਹੜਾ ਵੀ ਬਾਬਾ ਜੀ ਹੁਣਾਂ ਦੇ ਕੋਲ ਆਇਆ, ਬਾਬਾ ਜੀ ਘਰੇ ਕਿਸੇ ਪੈਸੇ ਦੀ ਲੋੜ ਆ, ਰਾਸ਼ਨ ਦੀ ਲੋੜ ਆ, ਬਸਤਰਾਂ ਦੀ ਲੋੜ ਆ, ਔਰ ਬਾਬਾ ਜੀ ਹੁਣਾਂ ਕੋਲ ਜੋ ਵੀ ਤਿਲ ਫੁੱਲ ਸੀ ਉਸੇ ਵੇਲੇ ਉਸ ਦੀ ਸੇਵਾ ਕੀਤੀ। ਜਿਹਨੂੰ ਰਾਸ਼ਨ ਦੀ ਲੋੜ ਸੀ ਰਾਸ਼ਨ ਲੈ ਕੇ ਦਿੱਤਾ, ਜਿਹਨੂੰ ਬਸਤਰਾਂ ਦੀ ਲੋੜ ਸੀ ਉਹਨੂੰ ਬਸਤਰ ਲੈ ਕੇ ਦਿੱਤੇ। ਮੇਰੀ ਕੌਮ ਦਾ ਮਹਾਨ ਵਿਦਵਾਨ ਤੇ ਬਹੁਤ ਚੰਗਾ ਢਾਡੀ ਗਿਆਨੀ ਗੁਰਮੇਜ ਸਿੰਘ ਜੀ ਬਾਦਲ ਸਾਹਿਬ, ਜਦੋਂ 1988 ਵਿੱਚ ਹੜ੍ਹ ਆਇਆ, ਉਹਨਾਂ ਦਾ ਘਰ ਢਹਿ ਗਿਆ। ਉਹ ਬਾਬਾ ਜੀ ਹੁਣਾਂ ਦੇ ਅਨੰਨ ਸੇਵਕ ਸਨ। ਉਹਨਾਂ ਨੇ ਬਾਬਾ ਜੀ ਹੁਣਾਂ ਨੂੰ ਬੇਨਤੀ ਕੀਤੀ, ਬਾਬਾ ਜੀ ਹੁਣਾਂ ਨੇ ਉਹਨਾਂ ਨੂੰ ਮਕਾਨ ਪਾ ਕੇ ਦਿੱਤਾ, ਹਰ ਲੋੜਵੰਦ ਦੀ ਮਦਦ ਕੀਤੀ। ਮੇਰੇ ਪੂਜਿਆ ਯੋਗ ਉਸਤਾਦ ਪਿਤਾ ਗਿਆਨੀ ਜੋਗਾ ਸਿੰਘ ਜੀ ਜੋਗੀ, ਮੈਨੂੰ ਫਖਰ ਮਹਿਸੂਸ ਹੈ ਕਿ ਮੈਂ ਉਹਨਾਂ ਦੇ ਨਾਲ ਜ਼ਿੰਦਗੀ ਦੇ 14 ਸਾਲ ਸਟੇਜਾਂ ਤੇ ਗਾ ਕੇ ਬਿਤਾਏ ਨੇ। ਲਗਭਗ 30 ਕੈਸਟਾਂ ਮੇਰੀਆਂ ਉਹਨਾਂ ਦੇ ਨਾਲ ਰਿਕਾਰਡ ਨੇ। ਉਹ ਵੀ ਬਾਬਾ ਜੀ ਹੁਣਾਂ ਦਾ ਇੰਨਾ ਸਤਿਕਾਰ ਕਰਦੇ ਸਨ, ਜਿੱਥੇ ਵੀ ਪਤਾ ਲੱਗੇ ਬਾਬਾ ਚਰਨ ਸਿੰਘ ਸਾਹਿਬ ਜੀ ਬੈਠੇ ਨੇ, ਜਾ ਕੇ ਜ਼ਰੂਰ ਮਿਲ ਕੇ ਫਤਿਹ ਬੁਲਾ ਕੇ ਆਉਣਾ। ਔਰ ਬਾਬਾ ਜੀ ਹੁਣਾਂ ਨੇ ਅਨੇਕਾਂ ਆਸ਼ੀਰਵਾਦ ਦਿੱਤੇ ਜੋਗੀ ਸਾਹਿਬ ਨੂੰ। ਆਖਿਆ, ਜੋਗੀ ਸਾਹਿਬ ਜਿਸ ਪਾਸੇ ਜਾਓਗੇ ਹਮੇਸ਼ਾ ਹੀ ਤੁਹਾਡੇ ਜਿੱਤ ਜਿਹੜੀ ਆ ਉਹ ਚਰਨ ਚੁੰਮਦੀ ਨਜ਼ਰ ਆਏਗੀ। ਵਾਕਿਆ ਮੇਰੇ ਉਸਤਾਦ ਪਿਤਾ ਜੋਗੀ ਸਾਹਿਬ ਨੇ ਕਵੀਸ਼ਰੀ ਵਿੱਚ ਜਿੰਨੀਆਂ ਵੱਡੀਆਂ ਮੱਲਾਂ ਮਾਰੀਆਂ, ਜਿੰਨਾ ਨਾਂ ਉਹਨਾਂ ਨੇ ਕਵੀਸ਼ਰੀ ਕਰਕੇ ਧਾਰਮਿਕ ਗ੍ਰੰਥ ਪੜ੍ਹ ਕੇ ਤੇ ਉਹਨਾਂ ਨੂੰ ਗਾ ਕੇ ਜਿੰਨਾ ਨਾਮ ਮਾਣ ਬਣਾਇਆ ਏ, ਓਨਾ ਹੋਰ ਕਿਸੇ ਨੇ ਮਾਣ ਪ੍ਰਾਪਤ ਨਹੀਂ ਕੀਤਾ ਧਰਮ ਦੇ ਕਾਰਜ ਵਿੱਚ। ਬਾਬਾ ਚਰਨ ਸਿੰਘ ਸਾਹਿਬ ਉਹਨਾਂ ਦੇ ਕੋਲ ਜਿਹੜਾ ਵੀ ਕੋਈ ਲੋੜਵੰਦ ਆਉਂਦਾ ਸੀ ਉਹਦੀਆਂ ਸੇਵਾ ਕਰਦੇ ਸਨ। 1984 ਦਾ ਆ ਗਿਆ ਸਮਾਂ। 1984 ਵਿੱਚ ਤੁਹਾਡੇ ਦੇਸ਼ ਦੀ ਸਰਕਾਰ ਨੇ, ਤੁਹਾਡੇ ਦੇਸ਼ ਦੀ ਮਿਲਟਰੀ ਨੇ ਤੁਹਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਇੱਥੋਂ ਤੱਕ ਕਿ 400 ਗੋਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੀਨੇ ਵਿੱਚ ਵੱਜੀ ਹੈ। ਇੱਕ ਗੋਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੀ ਆਰ ਪਾਰ ਹੋ ਗਈ। ਫਿਰ ਤੁਹਾਡੀ ਕੌਮ ਦੇ ਜੁਝਾਰੂਆਂ ਨੂੰ ਆਇਆ ਗੁੱਸਾ, ਉਹਨਾਂ ਨੇ ਬਹੁਤ ਸਾਰੇ ਵੈਰੀ ਜਿਹੜੇ ਸੀ ਉਹ ਸੋਧੇ। ਫਿਰ ਜਿਨ੍ਹਾਂ ਨੂੰ ਸਰਕਾਰ ਤੰਗ ਕਰਦੀ ਸੀ, ਬਾਬਾ ਚਰਨ ਸਿੰਘ ਸਾਹਿਬ ਜੀ ਉਹਨਾਂ ਬਹਾਦਰ ਸੂਰਮਿਆਂ ਦੇ, ਖਾੜਕੂ ਸਿੰਘਾਂ ਦੇ ਘਰ ਵਿੱਚ ਜਾ ਕੇ ਰਾਸ਼ਨ ਲੈ ਕੇ ਪਹੁੰਚਦੇ ਸਨ ਕਿ ਅਸੀਂ ਤੁਹਾਡੇ ਘਰ ਜਾ ਕੇ ਰਾਸ਼ਨ ਦੇ ਕੇ ਆਵਾਂਗੇ, ਤੁਸੀਂ ਪੰਥ ਦੀ, ਕੌਮ ਦੀ ਸੇਵਾ ਕਰਦੇ ਰਹੋ। ਜਦੋਂ ਬਾਬਾ ਜੀ ਵੱਡੀਆਂ ਸੇਵਾਵਾਂ ਕਰਦੇ ਸਨ, ਲੇਕਿਨ ਸਰਕਾਰਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ ਕਿ ਕਿਸੇ ਬਾਗੀ ਦੀ ਕੋਈ ਮਦਦ ਕਰੇ, ਕਿਸੇ ਆਜ਼ਾਦੀ ਘੁਲਾਟੀਏ ਦੀ ਕੋਈ ਮਦਦ ਕਰੇ। ਸਰਕਾਰਾਂ ਨੇ ਆਪਣੇ ਚਮਚੇ ਚਾਟੜੇ ਭੇਜੇ ਬਾਬਾ ਚਰਨ ਸਿੰਘ ਸਾਹਿਬ ਦੇ ਕੋਲ, ਆਖਿਆ ਤੁਸੀਂ ਸਰਕਾਰ ਨਾਲ ਬੈਠ ਕੇ ਗੱਲ ਕਰੋ, ਪੰਜਾਬ ਦੇ ਮੁੱਖ ਮੰਤਰੀ ਨਾਲ ਬੈਠ ਕੇ ਇੱਕ ਵਾਰੀ ਵਿਚਾਰ ਵਟਾਂਦਰਾ ਤੇ ਕਰੋ। ਤੁਸੀਂ ਉਹਨਾਂ ਦੀ ਗੱਡੀ ਵਿੱਚ ਬੈਠ ਕੇ ਉਹਨਾਂ ਨਾਲ ਇਕੱਲੇ ਹੀ ਗੁਫ਼ਤਾਰ ਕਰ ਲਓ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰੋ, ਵਿਚਾਰ ਵਟਾਂਦਰਾ ਕਰੋ। ਬਾਬਾ ਜੀ ਨੇ ਮਨਾ ਕਰ ਦਿੱਤਾ। ਕਹਿੰਦੇ ਬਾਬਾ ਜੀ, ਤੁਸੀਂ ਜਿੱਥੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਹੋਵੇ, ਉਹਨਾਂ ਦੀ ਸਟੇਜ ਤੇ 10 ਮਿੰਟ ਬੈਠ ਕੇ ਹੀ ਆ ਜਾਓ, ਅਸੀਂ ਕਹਿ ਦੇਵਾਂਗੇ ਲੋਕਾਂ ਨੂੰ ਕਿ ਬਾਬਾ ਜੀ ਉਹਨਾਂ ਨੇ ਗੱਲਬਾਤ ਕਰ ਲਈ। ਜਿਵੇਂ ਇਹਨਾਂ ਲੋਕਾਂ ਨੇ ਆਣ ਕੇ ਪ੍ਰੇਰਿਆ, ਕੀ ਆਖਿਆ? ਆਖਿਆ ਬਾਬਾ ਜੀ, ਆਪਾਂ ਸਰਕਾਰ ਦੇ ਨਾਲ ਬੈਠ ਕੇ 2-4 ਮਿੰਟ ਵਿਚਾਰ ਵਟਾਂਦਰਾ ਕਰ ਲਈਏ। ਪਰ ਜੇ ਤੇ ਬਾਬਾ ਹੁੰਦਾ ਕਦੇ ਉਹਨਾਂ ਬਾਬਿਆਂ ਵਰਗਾ, ਫਿਰ ਵਾਕਿਆ ਵਿਚਾਰ ਵਟਾਂਦਰਾ ਕਰ ਲੈਂਦਾ, ਫਿਰ ਉਹਨਾਂ ਕੋਲ ਚੇਅਰਮੈਨੀਆਂ ਲੈ ਲੈਂਦਾ, ਕੋਈ ਟਿਕਟਾਂ ਲੈ ਲੈਂਦਾ ਸ਼੍ਰੋਮਣੀ ਕਮੇਟੀ ਦੀਆਂ। ਪਰ ਬਾਬਾ ਇਸ ਗੱਲ ਤੇ ਮੰਨਣ ਵਾਲਾ ਨਹੀਂ ਸੀ, ਕਿਉਂਕਿ ਬਾਬਾ ਸੀ ਸੱਚਾ ਸਿੱਖ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਨੇਕ ਸੁਪੁੱਤਰ ਸੀ। ਆਏ ਹੋਏ ਸਰਕਾਰ ਦੇ ਚਿਮਚੇ ਤੇ ਚਾਟੜਿਆਂ ਨੇ ਕੀ ਆਖਿਆ? ਆਖਿਆ ਬਾਬਾ ਜੀ, ਇੱਕ ਵਾਰੀ ਸਰਕਾਰ ਨਾਲ ਬੈਠ ਕੇ ਵਿਚਾਰ ਤਾਂ ਕਰੀਏ।
ਬਾਬਾ ਜੀ ਦੇ ਵੱਲ ਸਰਕਾਰ ਤੱਕਿਆ, ਸੂਰਮੇ ਸਿੰਘਾਂ ਦਾ ਬਾਬਾ ਯਾਰ ਤੱਕਿਆ।
ਓ ਆਖਿਆ ਗੁਦਾਰਾਂ ਗੁਫਤਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਓ ਬਾਬਾ ਜੀ ਦੇ ਵੱਲ ਸਰਕਾਰ ਤੱਕਿਆ, ਸੂਰਮੇ ਸਿੰਘਾਂ ਦਾ ਬਾਬਾ ਯਾਰ ਤੱਕਿਆ।
ਓ ਆਖਿਆ ਗੁਦਾਰਾਂ ਗੁਫਤਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਓ ਘੱਲਿਆ ਸੁਨੇਹਾ ਵੇਖੋ ਸਰਕਾਰ ਨੇ, ਬੈਠ ਕੇ ਤੇ ਆਪਾਂ ਕਰਨੇ ਵਿਚਾਰ ਨੇ।
ਨਹੀਂ ਕਦੇ ਅਸੀਂ ਤਕਰਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਓ ਸਾਡੇ ਨਾਲ ਰਹੋਗੇ, ਸਾਡੇ ਨਾਲ ਰਹੋਗੇ ਤੇ ਸੁੱਖ ਲਵੋਗੇ, ਉਲਟ ਜੇ ਚੱਲੋਗੇ ਤਾਂ ਦੁੱਖ ਸਹੋਗੇ।
ਓ ਸੰਤਾਂ ਨਾਲ ਅਸੀਂ ਤਾਂ ਪਿਆਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।